ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਵਾਢੀ ਆ ਉਹ ਪੈ ਗਈ ਹੈ ਤੇ ਝੋਨੇ ਜਿਹੜੇ ਪੱਕ ਚੁੱਕੇ ਹੈ ਤੇ ਹੁਣ ਜਿਹੜਾ ਮੰਡੀਆਂ ਦੇ ਵਿੱਚ ਵੀ ਜਿਹੜੀ ਖਰੀਦ ਸ਼ੁਰੂ ਹੋ ਚੁੱਕੀ ਹੈ। ਪਰ ਇਸ ਵਾਰ ਜਿਹੜੀ ਆੜ੍ਹਤੀਆਂ ਵੱਲੋਂ ਤੇ ਸੈਲਰ ਮਾਲਕਾਂ ਵੱਲੋਂ ਜਿਹੜੀ ਕਿਸਾਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ, ਤੇ ਇਸੇ ਵਿਸ਼ੇ ਤੇ ਆਪਾਂ ਗੱਲਬਾਤ ਕਰਨੀ ਹੈ ਵੀ ਕੀ ਜਿਹੜੀ ਆੜ੍ਹਤੀਆਂ ਵੱਲੋਂ ਕਿਹਾ ਗਿਆ ਹੈ, ਉਹਨਾਂ ਦੀਆਂ ਕਿਹੜੀ ਕਿਹੜੀਆਂ ਸ਼ਰਤਾਂ ਨੇ, ਕਿਉਂਕਿ ਜੇ ਆਪਾਂ ਉਹਨਾਂ ਦੀਆਂ ਸ਼ਰਤਾਂ ਦਾ ਪਾਲਣਾ ਨਹੀਂ ਕਰਾਂਗੇ ਤਾਂ ਉਹਦੇ ਵਿੱਚ ਜਿਹੜਾ ਨੁਕਸਾਨ ਆਪਣਾ ਹੀ ਹੋਣਾ, ਉਹਨਾਂ ਦਾ ਕੁਛ ਨਹੀਂ ਵਿਗੜਨਾ, ਕਿਉਂਕਿ ਪਿਛਲੇ ਸਾਲ ਵੀ ਆਪਣਾ ਨੁਕਸਾਨ ਹੋਇਆ ਸੀ ਅਤੇ ਇਸ ਵਾਰ ਆਪਣਾ ਫੇਰ ਨੁਕਸਾਨ ਹੋਵੇਗਾ। ਇਸ ਕਰਕੇ ਝੋਨਾ ਵੱਢਣ ਤੋਂ ਪਹਿਲਾਂ ਆਪਣੀ ਛੋਟੀ ਜਿਹੀ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਹੋਰ ਅੱਗੇ ਆਪਣੇ ਵੀਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਦਾ ਭਲਾ ਹੋ ਸਕੇ। ਅਤੇ ਜਿਹੜੇ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਜਿਵੇਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛ ਪਿਛਲੇ ਸਾਲ ਜਿਹੜੀ ਕਿਸਾਨਾਂ ਨੂੰ ਜਿਹੜੀ ਕਿੰਨੀ ਵੱਡੀ ਮੁਸੀਬਤ ਦਾ ਜਿਹੜਾ ਸਾਹਮਣਾ ਕਰਨਾ ਪਿਆ ਸੀ। ਬਹੁਤ ਸਾਰੀਆਂ ਜਿਹੜਾ ਆਪਾਂ ਨੂੰ ਝੋਨਾ ਵੇਚਣ ਦੇ ਵਿੱਚ ਦਿੱਕਤ ਆਈ ਆ ਸੀ, ਅਤੇ ਜਿਸ ਤੋਂ ਬਾਅਦ ਜਿਹੜੀ ਆੜ੍ਹਤੀਆਂ ਨੂੰ ਵੱਲੋਂ ਜਿਹੜੀ ਕਿਸਾਨਾਂ ਨੂੰ ਝੋਨੇ 'ਤੇ ਕਾਟ ਵੀ ਲਗਾਈ ਗਈ ਸੀ ਅਤੇ ਉਹਦੇ ਕਰਕੇ ਜਿਹੜਾ ਆਪਣਾ ਝੋਨੇ ਦਾ ਝਾੜ ਵੀ ਬਹੁਤ ਜ਼ਿਆਦਾ ਘਟਿਆ ਸੀ, ਕਿਉਂਕਿ ਜੇ ਝੋਨਾ ਆਪਣਾ ਪੂਰਾ ਐਨ ਸੁੱਕ ਜਾਵੇ, ਮੰਡੀ ਦੇ ਵਿੱਚ ਨਾ ਵਿਕਿਆ, ਚਾਰ ਪੰਜ ਦਿਨ ਸੁਕਾਈ ਗਏ, ਸੁੱਕੀ ਗਿਆ, ਤਾਂ ਜਿਹੜਾ ਝੋਨੇ ਦਾ ਹਰ ਵਾਰ ਜਿਹੜਾ ਝਾੜ ਆਪਣਾ ਸੌ ਪਰਸੈਂਟ ਘਟਣਾ ਹੀ ਘਟਣਾ ਹੈ। ਅਤੇ ਹੁਣ ਉਹਨਾਂ ਦੀਆਂ ਸ਼ਰਤਾਂ ਕਿਸਾਨ ਭਰਾਵੋ ਇਹ ਨੇ ਵੀ ਇਸ ਵਾਰ ਵੀ ਜਿਹੜਾ ਮੰਡੀ ਦੇ ਵਿੱਚ ਗਿੱਲਾ ਝੋਨਾ ਨਾ ਲਿਜਾਇਆ ਜਾਵੇ। ਉਹਨਾਂ ਨੇ ਜਿਹੜਾ ਕਿਹਾ ਹੈ ਵੀ ਸਿਰਫ ਅਸੀਂ ਜਿਹੜਾ ਅਠਾਰਾਂ ਉੱਨੀ ਮੋਇਸਚਰ ਵਾਲਾ, ਮਤਲਬ ਸਤਾਰਾਂ ਤੋਂ ਅਠਾਰਾਂ ਮੋਇਸਚਰ ਆਪਣਾ ਹੋਵੇ, ਉਸ ਝੋਨੇ ਦੀ ਜਿਹੜੀ ਐਂਟਰੀ ਆਪਾਂ ਨੂੰ ਦਿੱਤੀ ਜਾਵੇਗੀ। ਇਸ ਕਰਕੇ ਇਸ ਵਾਰ ਕੋਈ ਵੀ ਜ਼ਿਮੀਂਦਾਰ ਭਰਾ ਝੋਨਾ ਵੱਢਣ ਤੋਂ ਪਹਿਲਾਂ ਇਹ ਗਲਤੀ ਬਿਲਕੁਲ ਨਾ ਕਰਿਓ, ਝੋਨੇ ਨੂੰ ਹਰਾ ਨਾ ਵੱਢਿਓ, ਝੋਨੇ ਨੂੰ ਐਨ ਵਧੀਆ ਤਰੀਕੇ ਨਾਲ ਸੁਕਾ ਕੇ ਸਤਾਰਾਂ ਤੋਂ ਅਠਾਰਾਂ ਮੋਇਸਚਰ ਵਾਲਾ ਜਿਹੜਾ ਝੋਨਾ ਖਰੀਦਿਆ ਜਾਵੇ। ਇਸ ਕਰਕੇ ਤੁਸੀਂ ਵੀ ਝੋਨਾ ਵੱਢਣ ਸਮੇਂ ਗਲਤੀ ਬਿਲਕੁਲ ਨਾ ਕਰਿਓ, ਝੋਨੇ ਨੂੰ ਪੂਰਾ ਸੁਕਾ ਕੇ ਵਧੀਆ ਤਰੀਕੇ ਨਾਲ ਵੱਢਿਓ, ਕਿਉਂਕਿ ਉਹਦੇ ਵਿੱਚ ਆਪਣਾ ਹੀ ਫਾਇਦਾ ਹੁੰਦਾ। ਕਿਉਂਕਿ ਕਈ ਜ਼ਿਮੀਂਦਾਰ ਭਰਾ ਕੀ ਕਰਦੇ ਨੇ, ਜਾਂ ਆਪਾਂ ਆਲੂ ਦੀ ਬਿਜਾਈ ਕਰਨੀ ਹੁੰਦੀ ਹੈ ਜਾਂ ਫਿਰ ਗੋਭੀ, ਆਪਾਂ ਜਿਹੜਾ ਝੋਨੇ ਨੂੰ ਹਰਾ ਹੀ ਵੱਢ ਲੈਂਦੇ ਹੈ ਅਤੇ ਦੇ ਜਿਹੜੇ ਫਿਰ ਦਾਣੇ ਜਿਹੜੇ ਪੂਰੀ ਤਰੀਕੇ ਦੇ ਨਾਲ ਪੱਕੇ ਨਹੀਂ ਹੁੰਦੇ, ਮਤਲਬ ਹਰੇ ਹੁੰਦੇ ਆ, ਉਹ ਦਾਣਿਆਂ ਦਾ ਕਿਸਾਨ ਭਰਾਵੋ ਕੁਛ ਨਹੀਂ ਬਣਦਾ। ਜਦੋਂ ਆਪਾਂ ਮੰਡੀ ਦੇ ਵਿੱਚ ਲੈ ਕੇ ਜਾਂਦੇ ਆ, ਬਾਈ ਚਾਂਸ ਆਪਣੀ ਐਂਟਰੀ ਹੋ ਵੀ ਗਈ, ਉੱਥੇ ਜਦੋਂ ਉਹਨਾਂ ਨੇ ਚਾਰ ਤੋਂ ਪੰਜ ਦਿਨ ਝੋਨੇ ਨੂੰ ਸੁਕਾਉਣਾ ਏ ਤਾਂ ਉਹ ਜਿਹੜਾ ਦਾਣਾ ਏ ਬਿਲਕੁਲ ਜਿਹੜਾ ਹੌਲਾ ਪੈ ਜਾਂਦਾ ਅਤੇ ਉਹਦਾ ਕੋਈ ਵੀ ਆਪਾਂ ਨੂੰ ਬੈਨੀਫਿਟ ਨਹੀਂ ਹੁੰਦਾ, ਨਾ ਉਹਦਾ ਵਜ਼ਨ ਆਉਣਾ ਏ ਨਾ ਕੁਛ।
ਸਮਾਂ ਤੇ ਜਦੋਂ ਹਰੇ ਦਾਣੇ ਨੂੰ ਸੁਕਾਉਣ ਦੇ ਲਈ ਉਹਨਾਂ ਨੇ ਚਾਰ ਪੰਜ ਦਿਨ ਝੋਨੇ ਨੂੰ ਸੁਕਾਉਣਾ, ਤਾਂ ਜਿਹੜੇ ਆਪਣੇ ਪੱਕਿਆ ਹੋਇਆ ਝੋਨਾ ਹੁੰਦਾ ਏ ਉਹਦਾ ਵੀ ਜਿਹੜਾ ਵਜ਼ਨ ਸੁੱਕ ਜਾਂਦਾ ਏ ਬਿਲਕੁਲ ਉਹ। ਇਸ ਕਰਕੇ ਜਿਹੜਾ ਹਮੇਸ਼ਾ ਤੁਸੀਂ ਇੱਕ ਤਜਰਬਾ ਦੇਖ ਲਿਓ, ਜੇ ਤੁਸੀਂ ਗਿੱਲਾ ਝੋਨਾ ਵੱਢ ਕੇ ਚਾਰ ਪੰਜ ਦਿਨ ਤੁਹਾਡਾ ਮੰਡੀ ਦੇ ਵਿੱਚ ਸੁਕਾਈ ਗਏ ਤਾਂ ਤੁਹਾਡਾ ਚਾਰ ਤੋਂ ਪੰਜ ਕੁਆਂਟਲ ਜਿਹੜਾ ਝਾੜ ਜ਼ਰੂਰ ਘਟੇਗਾ। ਅਤੇ ਬਾਅਦ ਦੇ ਵਿੱਚ ਆਪਾਂ ਕੀ ਕਰਦੇ ਨੇ, ਆਪਾਂ ਵਰਾਇਟੀ ਨੂੰ ਮਾ ਮਾੜਾ ਕਹਿਣ ਲੱਗ ਜਾਂਦੇ ਆ ਵੀ ਵਰਾਇਟੀ ਨੇ ਝਾੜ ਨਹੀਂ ਦਿੱਤਾ, ਹਲਦੀ ਪੈ ਗਈ, ਤੇਲਾ ਪੈ ਗਿਆ, ਫਲਾਣਾ ਧਮਕਾਣਾ। ਇਸ ਕਰਕੇ ਇਸ ਵਾਰ ਜਿਹੜੀ ਇਹ ਗਲਤੀ ਆ ਤੁਸੀਂ ਬਿਲਕੁਲ ਨਾ ਕਰਿਓ। ਝੋਨੇ ਨੂੰ ਜਿਹੜਾ ਪੂਰਾ ਐਨ ਵਧੀਆ ਤਰੀਕੇ ਦੇ ਨਾਲ ਖੇਤ ਦੇ ਵਿੱਚ ਤੁਸੀਂ ਸੁਕਾ ਕੇ ਲੈ ਕੇ ਜਾਓ ਅਤੇ ਤੁਹਾਡੇ ਜਿਹੜੇ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਹੋਵੇਗੀ। ਕਿਉਂਕਿ ਜੇ ਸਾਰੇ ਕਿਸਾਨ ਭਰਾਵਾਂ ਦੀ ਨਹੀਂ ਮੈਂ ਗੱਲ ਕਰਦਾ, ਕਈ ਵਾਰ ਕੀ ਹੁੰਦਾ, ਦੋ ਤਿੰਨ ਜਿਹੜੇ ਜ਼ਿਮੀਂਦਾਰ ਭਰਾ ਹੁੰਦੇ ਆ ਜਿਹੜੇ ਝੋਨੇ ਨੂੰ ਹਰਾ ਵੱਢ ਕੇ ਲੈ ਜਾਂਦੇ ਆ ਅਤੇ ਉਹਦੇ ਕਾਰਨ ਜਿਹੜਾ ਮੰਡੀਆਂ ਦੇ ਵਿੱਚ ਫਿਰ ਰਸ਼ ਸ਼ੁਰੂ ਹੋ ਜਾਂਦਾ ਏ ਅਤੇ ਜਿਹਦੇ ਕਾਰਨ ਫਿਰ ਆਪਾਂ ਨੂੰ ਦੂਜੇ ਕਿਸਾਨਾਂ ਨੂੰ ਵੀ ਜਿਹੜੀ ਦਿੱਕਤ ਆਉਂਦੀ ਹੈ। ਕਿਉਂਕਿ ਜੇ ਗਿੱਲਾ ਝੋਨਾ ਚਾਰ ਦਿਨ ਮੰਡੀ ਦੇ ਵਿੱਚ ਪਿਆ ਰਿਹਾ ਤਾਂ ਆਪਾਂ ਨੂੰ ਫਿਰ ਆਪਾਂ ਨੂੰ ਜਗ੍ਹਾ ਨਹੀਂ ਮਿਲਦੀ ਅਤੇ ਮੰਡੀ ਦੇ ਵਿੱਚ ਰਸ਼ ਹੋ ਜਾਂਦਾ, ਭੀੜ ਹੋ ਜਾਂਦੀ। ਇਹੀ ਕਾਰਨ ਹੈ, ਇਸ ਵਾਰ ਆਪਾਂ ਇਹ ਗਲਤੀਆਂ ਤੋਂ ਬਚਣਾ ਹੈ। ਸੁੱਕਾ ਝੋਨਾ ਆਪਾਂ ਮੰਡੀ ਦੇ ਵਿੱਚ ਲੈ ਕੇ ਜਾਈਏ ਅਤੇ ਆਪਾਂ ਨਾ ਵਧੀਆ ਪ੍ਰੋਪਰ ਝਾੜ ਆਵੇ। ਅਤੇ ਇੱਕ ਗੱਲ ਹੋਰ ਵੀ, ਆਪਾਂ ਪਤਾ ਕਿਵੇਂ ਕਰ ਸਕਦੇ ਵੀ ਜਿਹੜਾ ਆਪਣਾ ਝੋਨਾ ਕਿੰਨਾ ਕੁ ਸੁੱਕਾ ਏ ਅਤੇ ਕਿੰਨਾ ਕੁ ਜਿਹੜਾ ਆਪਣਾ ਝੋਨਾ ਹੁਣ ਮੋਕਚਰ ਦੇਵੇਗਾ। ਤੁਸੀਂ ਕਿਸਾਨ ਭਰਾਵੋ ਕੀ ਕਰਨਾ ਏ, ਜਦੋਂ ਤੁਹਾਨੂੰ ਲੱਗੇ ਵੀ ਝੋਨਾ ਆਪਣਾ ਪੱਕ ਚੁੱਕਿਆ ਏ, ਤੁਸੀਂ ਪੰਜ ਸੱਤ ਜਿਹੜੇ ਬੂਟੇ ਵੱਢ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਝਾੜ ਕੇ ਬਿਲਕੁਲ ਜਿਹੜੇ ਦਾਣੇ ਇਕੱਲੇ ਇਕੱਲੇ ਹੋਣੇ ਚਾਹੀਦੇ ਹੈ। ਫਿਰ ਤੁਸੀਂ ਜਿਹੜਾ ਜੇ ਤੁਹਾਡੇ ਕੋਲ ਮਸ਼ੀਨ ਹੈਗੀ ਆ, ਤੁਸੀਂ ਘਰ ਵੀ ਮੋਕਚਰ ਚੈੱਕ ਕਰ ਸਕਦੇ ਹੋ, ਕਿਉਂਕਿ ਕਈ ਜ਼ਿਮੀਂਦਾਰ ਭਰਾਵਾਂ ਕੋਲ ਜਿਹੜੀ ਮੋਕਚਰ ਵਾਲੀ ਮਸ਼ੀਨ ਆਪਣੀ ਵੀ ਹੈਗੀ ਹੈ। ਜੇ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀ ਤਾਂ ਤੁਸੀਂ ਫਿਰ ਆੜ੍ਹਤ ਆਪਣੇ ਆੜ੍ਹਤੀ ਕੋਲ ਜਾ ਕੇ, ਮੰਡੀ ਕੋ ਵਿੱਚ ਜਾ ਕੇ ਤੁਸੀਂ ਮੋਕਚਰ ਚੈੱਕ ਕਰ ਸਕਦੇ ਹੋ। ਜੇ ਤੁਹਾਡਾ ਮੋਕਚਰ ਅਠਾਰਾਂ ਕੁ ਮੋਕਚਰ ਆ ਗਿਆ, ਉੱਨੀ ਮੋਕਚਰ ਆ ਗਿਆ, ਉੱਨੀ ਵੀ ਜੇ ਮੋਕਚਰ ਆ ਗਿਆ, ਤੁਸੀਂ ਦੂਜੇ ਦਿਨ ਜਿਹੜੀ ਝੋਨੇ ਦੀ ਵਾਢੀ ਕਰ ਸਕਦੇ ਹੋ। ਕਿਉਂਕਿ ਕਿਰਪੈਨ ਦੇ ਵਿੱਚ ਨੂੰ ਜਦੋਂ ਝੋਨਾ ਲੰਘਣਾ ਹੈ ਤਾਂ ਜਿਹੜਾ ਇੱਕ ਦੋ ਪੁਆਇੰਟ ਆਪਣੇ ਆਮ ਵੀ ਜਿਹੜੇ ਝੋਨੇ ਦੇ ਘੱਟ ਜਾਂਦੇ ਆ, ਕਿਉਂਕਿ ਮੰਡੀ ਦੇ ਵਿੱਚ ਪੱਖਾ ਵੀ ਲੱਗਦਾ ਏ ਅਤੇ ਦੋ ਕੁ ਪੁਆਇੰਟਾਂ ਦਾ ਤਾਂ ਜਿਹੜਾ ਫਰਕ ਪੈ ਹੀ ਜਾਂਦਾ ਜੇ ਆਪਣਾ ਵੱਧ ਵੀ ਹੋਵੇ ਮੋਕਚਰ। ਇਸ ਕਰਕੇ ਗਲਤੀਆਂ ਤੋਂ ਬਚਿਆ ਜਾ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।